ਵੱਡੀ ਇਸਤਰੀ ਨੇ ਰਾਮ ਜੀ ਨੂੰ ਜਨਮ ਦਿੱਤਾ। ਭਰਤ, ਲਕਸ਼ਮਣ, ਸ਼ਤਰੂ ਬਿਦਾਰਾ। ਭਰਤ ਵੀ ਜਨਮਿਆ, ਸ਼ਤਰੂਘਨ ਵੀ ਜਨਮਿਆ, ਲਕਸ਼ਮਣ ਵੀ ਜਨਮਿਆ।
Sikhi Guldasta.
ਇਹ ਬਚਿੱਤਰ ਨਾਟਕ ਦੀ ਰੌਸ਼ਨੀ ਹੈ, ਇਹ ਬਚਿੱਤਰ ਨਾਟਕ ਦਾ ਹਵਾਲਾ ਹੈ ਇਹ ਕਿ ਉਹਨਾਂ ਨੇ ਬੜਾ ਚਿਰ ਰਾਜ ਕੀਤਾ, ਬੜਾ ਲੰਮਾ ਅਰਸਾ ਰਾਜ ਕੀਤਾ। ਪ੍ਰਿਥਮ ਜਯੋ ਤੈ ਰਾਜ ਰਾਮ ਕੁਮਾਰਾ, ਭਰਤ ਲక్ష్ਮਣ ਸ਼ਤਰੂ ਬਿਦਾਰਾ, ਬਹੁਤ ਕਾਲ ਤਿਨ ਰਾਜ ਕਮਾਇਓ, ਜਾਲ ਕਾਲ ਤੇ ਅੰਤ ਫਸਾਇਓ। ਬੜਾ ਚਿਰ ਰਾਜ ਕੀਤਾ, ਪਰ ਮੌਤ ਨੇ ਆਪਣੀ ਜਾਲੀ 'ਚ ਉਹਨਾਂ ਨੂੰ ਫਸਾ ਹੀ ਲਿਆ। ਜਿਸ ਵੇਲੇ ਉਹ ਦੁਨੀਆ ਤੋਂ ਚੱਲ ਗਏ, ਸੀਆ ਸੁਤ ਬੋਰ ਭਏ ਦੋਏ ਰਾਜਾ। ਫਿਰ ਸੀਤਾ ਦੇ ਦੋ ਪੁੱਤਰ ਲਊ ਤੇ ਕੁਸ਼ੂ। ਪੰਜਾਬੀਆ, ਇੱਕ ਗੱਲ ਤੇ ਮਾਣ ਕਰਿਆ ਕਰ, ਬੇਸ਼ੱਕ ਮੁੱਛਾਂ ਨੂੰ ਤਾ ਦਿਆ ਕਰ। ਲਊ ਤੇ ਕੁਸ਼ੂ ਨੇ ਅੱਜ ਕੱਲ੍ਹ ਵੀ ਜਿਹੜੇ ਸਿਆਣੇ ਖਾਨਦਾਨ ਨੇ ਨਾ, ਉੱਚੇ ਆਪਣੇ ਆਪ ਨੂੰ ਮੰਨੇ ਪਰਮੰਨੇ ਖਾਨਦਾਨ ਮੰਨਦੇ ਨੇ, ਉਹਨਾਂ ਵਿੱਚੋਂ ਕਿਸੇ ਲੜਕੀ ਨੇ ਜਦੋਂ ਕਿਸੇ ਲੜਕੇ ਦੀ ਮਾਂ ਬਣਨਾ ਹੋਵੇ, ਉਹਦੇ ਕੋਲੋਂ ਕੰਮ ਨਹੀਂ ਕਰਾਉਂਦੇ, ਉਹਨੂੰ ਕੱਪੜੇ ਬੜੇ ਚੰਗੇ ਪਹਿਨਾਉਂਦੇ ਨੇ, ਉਹਨੂੰ ਖੁਰਾਕ ਬੜੀ ਆਲਾ ਦਿੰਦੇ ਨੇ, ਉਹਦੇ ਚਾਰ ਚਫੇਰੇ ਗਮ ਤੇ ਗੁੱਸੇ ਵਾਲੀਆਂ ਗੱਲਾਂ ਨਹੀਂ ਕਰਦੇ, ਤਾਂ ਕਿ ਜਨਮ ਲੈਣ ਵਾਲੇ ਬੱਚੇ ਦੇ ਉੱਤੇ ਉਲਟਾ ਅਸਰ ਨਾ ਪਏ। ਲੇਕਿਨ ਸੀਤਾ, ਹਿੰਦੁਸਤਾਨ ਦੀ ਰਾਣੀ ਸੀਤਾ, ਜਦੋਂ ਉਹਨੇ ਕਿਸੇ ਬੱਚੇ ਦੀ ਮਾਂ ਬਣਨਾ ਸੀ ਨਾ, ਉਹਨੂੰ ਘਰੋਂ ਕੱਢ ਦਿੱਤਾ ਗਿਆ, ਉਹਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਉਹਨੇ ਲਊ ਤੇ ਕੁਸ਼ੂ ਨੂੰ ਬਨਵਾਸ ਵਿੱਚ ਇੱਕ ਰਿਸ਼ੀ ਦੇ ਆਸ਼ਰਮ ਤੇ ਪੰਜਾਬ ਦੀ ਧਰਤੀ ਉੱਤੇ ਜਨਮ ਦਿੱਤਾ। ਤੇ ਪੰਜਾਬੀ ਉਸਤਾਦ ਕੋਲੋਂ ਫਿਰ ਉਹ ਸ਼ਸਤਰ ਔਰ ਸ਼ਾਸਤਰ ਵਿੱਦਿਆ ਪੜ੍ਹੇ, ਨਿਪੁੰਨ ਹੋ ਗਏ। ਜਦੋਂ ਰਾਮਚੰਦਰ ਨੇ ਘੋੜਾ ਛੱਡਿਆ ਨਾ, ਭਈ ਹੈ ਮਾਈ ਦਾ ਲਾਲ ਕੋਈ ਮੇਰਾ ਘੋੜਾ ਫੜੇ, ਤੇ ਜਦੋਂ ਲਵ ਕੁਸ਼ ਉਹਨਾਂ ਦੇ ਡੇਰੇ ਆਇਆ, ਉਹਨਾਂ ਫੜ ਲਿਆ। ਕਹਿਣ ਲੱਗਾ, ਸਾਡੇ ਜਿਉਂਦਿਆਂ ਘੋੜਾ ਛੱਡਣ ਵਾਲਾ ਕਿਹੜਾ ਜੰਮਿਆ ਹੋਇਆ? ਘੋੜਾ ਬੰਨ੍ਹ ਲਿਆ। ਪੰਜਾਬੀ ਉਸਤਾਦ ਦੇ ਸਿਖਾਇਆ ਹੋਇਆ ਨੇ ਘੋੜਾ ਬੰਨ੍ਹ ਲਿਆ। ਤੇ ਫਿਰ ਮਾਂ ਨੇ ਆ ਕੇ ਤਰਲੇ ਲਏ ਸੀਤਾ ਨੇ, ਪੁੱਤ ਘੋੜਾ ਛੱਡ ਦਿਓ, ਇਹ ਤੁਹਾਡੇ ਪਿਓ ਦਾ, ਇਹ ਘੋੜਾ ਤੁਹਾਡੇ ਪਿਤਾ ਦਾ। ਕਈ ਕਈ ਗੱਲਾਂ ਬੜੀਆਂ ਅਜੀਬ ਆਉਂਦੀਆਂ ਨੇ। ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਇੱਕ ਘੋੜੀ ਖਰੀਦੀ ਸੀ।
ਤੇ ਹੁਕਮ ਇਹ ਸੀ, ਜਿਹੜਾ ਮੇਰੇ ਤੋਂ ਬਿਨਾਂ ਇਸ ਘੋੜੀ ਤੇ ਚੜ੍ਹੇਗਾ, ਮੈਂ ਉਹਨੂੰ ਸ਼ੂਟ ਕਰ ਦਿਆਂ, ਗੋਲੀ ਮਾਰ ਕੇ ਮਾਰ ਦਿਆਂ। ਉਹ ਇੱਕ ਦਿਨ ਕੰਵਰ ਦਲੀਪ ਸਿੰਘ ਤੇ ਚੜ੍ਹ ਗਿਆ। ਸ਼ਿਕਾਇਤ ਹੋ ਗਈ ਵੀ ਮਹਾਰਾਜ, ਤੁਹਾਡੇ ਹੁਕਮ ਦੀ ਉਲੰਘਣਾ ਹੋ ਗਈ, ਕੰਵਰ ਦਲੀਪ ਸਿੰਘ ਘੋੜੀ ਤੇ ਚੜ੍ਹ ਗਿਆ। ਕਹਿਣ ਲੱਗੇ, ਬੁਲਾਓ, ਰਾਜਾ ਕਾ ਹੁਕਮ ਹੈ, ਕੌਣ ਉਲਟਾ ਸਕਦਾ? ਤੇ ਲੈਣ ਵਾਸਤੇ ਹਰੀ ਸਿੰਘ ਨਲੂਆ ਗਿਆ। ਨੇੜੇ ਜੇ ਆ ਗਿਆ, ਫੜ ਲਿਆ ਕੰਵਰ ਦਲੀਪ ਸਿੰਘ ਨੂੰ ਬਾਹੋਂ। ਜਿਹੜੇ ਕੋਲ ਜੇ ਆ ਗਿਆ ਰਣਜੀਤ ਸਿੰਘ ਦੇ, ਤੇ ਝੰਜੋੜ ਕੇ ਬਾਹੋਂ ਫੜ ਕੇ ਹਲੂਣ ਕੇ ਜਰਾ ਆਖਿਆ, "ਓਏ, ਓਏ, ਤੂੰ ਘੋੜੀ ਤੇ ਚੜ੍ਹ ਗਿਆ, ਤੈਨੂੰ ਪਤਾ ਨਹੀਂ ਘੋੜੀ ਕਿਤੇ ਤੇਰੇ ਪਿਓ ਦੀ ਸੀ ਓਏ?" ਤੇ ਉਹ ਰਣਜੀਤ ਸਿੰਘ ਹੱਸ ਪਿਆ, ਪਿਓ ਦੀ ਨਹੀਂ ਤੇ ਹੋਰ ਕਿਹਦੀ ਸੀ? ਤੇ ਕਹਿੰਦਾ, ਫਿਰ ਇਹਨੂੰ ਕਿਉਂ ਲੱਗਾ ਮਾਰਨ? ਆਖਰ ਪਿਓ ਦੀ ਘੋੜੀ ਤੇ ਪੁੱਤ ਨਹੀਂ ਚੜ੍ਹਨਾ? ਜੇ ਅੱਜ ਤੂੰ ਅੱਖੀਆਂ ਮੀਟ ਜਾਏਂ, ਤੇਰੇ ਥਾਂ ਇਹਨੇ ਹੀ ਬਹਿਣਾ, ਕਿਉਂ ਲੱਗਾ ਕਾਕੇ ਨੂੰ ਮਾਰਨ? ਕਈ ਵਾਰਾਂ ਤੈਸ਼ ਵਿੱਚ ਆਏ ਆਦਮੀ ਕੋਲੋਂ ਬੜੀਆਂ ਬੜੀਆਂ ਅਣਹੋਣੀਆਂ ਗੱਲਾਂ ਵੀ ਹੋ ਜਾਂਦੀਆਂ ਹਨ। ਜਿਸ ਵੇਲੇ ਸੀਆ ਸੁਤ ਬੌਰ ਭਏ ਦੋਏ ਰਾਜਾ, ਬਚਿੱਤਰ ਨਾਟਕ ਕਹਿੰਦਾ ਪਈ ਸੀਤਾ ਦੇ ਪੁੱਤਰ ਦੋਵੇਂ ਰਾਜੇ ਹੋ ਗਏ, ਲਵ ਤੇ ਕੁਸ਼ੂ, ਪੰਜਾਬੀ ਉਸਤਾਦ ਦੇ ਪੜ੍ਹਾਏ ਹੋਏ, ਬੜੇ ਧਨੁਸ਼ਧਾਰੀ, ਬੜੇ ਸਿਆਣੇ ਦਿਆਨੇ ਵਿਦਵਾਨ। ਰਾਜਪਾਟ ਉਨਹੀ ਕੋ ਛਾਜਾ, ਪੰਜਾਬ ਦਾ ਰਾਜ ਭਾਗ ਉਹਨਾਂ ਨੂੰ ਫੱਬ ਗਿਆ, ਉਹਨਾਂ ਨੂੰ ਢੁਕਿਆ। ਮਦਰ ਦੇਸ਼ ਐਸ਼ਵਰਜਾ ਵਰੀ ਜਬ, ਮਦਰ ਮੈਨੇ ਮਾਝਾ ਯਾਨੀ ਪੰਜਾਬ ਦੇਸ਼ ਦੇ, ਐਸ਼ਵਰਜ ਮੈਨੇ ਰਾਜਿਆਂ ਦੀਆਂ, ਜਾ ਮੈਨੇ ਜਾਈਆਂ ਹੋਈਆਂ, ਰਾਜਿਆਂ ਦੀਆਂ ਧੀਆਂ ਜਿਸ ਵੇਲੇ ਲਵ ਤੇ ਕੁਸ਼ੂ ਨੇ ਵਿਆਹੀਆਂ, ਮਦਰ ਦੇਸ਼ ਐਸ਼ਵਰਜਾ ਵਰੀ ਜਬ, ਉਦੋਂ ਭਾਂਤ ਭਾਂਤ ਕੇ ਜੱਗ ਕੀਏ ਤਬ, ਤਾਹੇ ਤਿਨੇ ਬਾਂਧੇ ਦੋਏ ਪੁਰਵਾ, ਦੋ ਸ਼ਹਿਰ ਵੀ ਬੱਧੇ ਪੰਜਾਬ 'ਚ, ਏਕ ਕਸੂਰ ਦੁਤੀਆ ਲਾਹੌਰਵਾ। ਇੱਕ ਸ਼ਹਿਰ ਦਾ ਨਾਮ ਕਸੂਰ ਸੀ, ਇੱਕ ਦਾ ਨਾਮ ਲਾਹੌਰ ਸੀ। ਲਵ ਦੇ ਨਾਮ ਉੱਤੇ ਲਾਹੌਰ ਸੀ, ਕੁਸ਼ੂ ਦੇ ਨਾਮ ਉੱਤੇ ਕਸੂਰ ਸੀ। ਅਧਿਕ ਪੁਰੀ ਤੇ ਦੋਊ ਬਿਰਾਜੀ, ਨਿਰਖ ਲੰਕ ਅਮਰਾਵਤ ਲਾਜੀ। ਏਡੀਆਂ ਦੋਵੇਂ ਪੁਰੀਆਂ ਘੁੱਗ ਵਸੀਆਂ, ਕਸੂਰ ਤੇ ਲਾਹੌਰ ਏਡੇ ਚੰਗੇ ਆਬਾਦ ਹੋਏ ਕਿ ਉਹਨਾਂ ਨੂੰ ਵੇਖ ਕੇ, ਉਹਨਾਂ ਵੱਲ ਨਿਹਾਰ ਕੇ ਜਿਹੜੀ ਲੰਕਾ ਦੀ ਪੁਰੀ ਸੀ ਨਾ, ਜਿੱਥੇ ਰਾਵਣ ਕਦੇ ਰਹਿੰਦਾ ਹੁੰਦਾ ਸੀ, ਉਹ ਵੀ ਸ਼ਰਮਿੰਦੀ ਹੋ ਗਈ। ਲੰਕਾ ਦੀ ਪੁਰੀ ਨੂੰ ਵੀ ਅੱਖਾਂ ਨੀਵੀਆਂ ਕਰਨੀਆਂ ਪੈ ਗਈਆਂ ਔਰ ਕਿਸੇ ਵੇਲੇ ਰਾਵਣ ਨੂੰ ਵੀ ਅੱਖਾਂ ਨੀਵੀਆਂ ਕਰਨੀਆਂ ਪਈਆਂ ਸਨ ਲੰਕਾ ਪੁਰੀ ਵੱਲ।
ਰਾਵਣ ਨੂੰ ਬਰਛੀ ਵੱਜ ਗਈ, ਸਵਾਸ ਅੰਤਲੇ ਆ ਗਏ, ਅਸ਼ੋਕ ਬਾਗ ਜਲਾ ਦਿੱਤਾ ਗਿਆ, ਸੋਨੇ ਦੀ ਲੰਕਾ ਨੂੰ ਅੱਗ ਲਾ ਦਿੱਤੀ ਗਈ। ਰਾਵਣ ਨੇ ਨੇਤਰਾਂ ਨਾਲ ਵੇਖਿਆ ਸਭ ਕੁਝ ਤੇ ਵੇਖ ਵੇਖ ਕੇ ਕਹਿਣ ਲੱਗਾ, ਯਾਹੀ ਗੜ੍ਹ ਲੰਕ ਕੋ ਨਿਸੰਕ ਹੋਏ ਨਾ ਦੇਖ ਸਕੇ। ਇਹ ਉਹ ਲੰਕਾ, ਸੋਨੇ ਦਾ ਕਿਲ੍ਹਾ, ਜਿਹਦੇ ਵੱਲ ਕੋਈ ਸੂਰਮਾ ਆਜ਼ਾਦੀ ਨਾਲ ਅੱਖ ਉੱਚੀ ਕਰਕੇ ਵੇਖ ਨਹੀਂ ਸੀ ਸਕਦਾ। ਯਾਹੀ ਗੜ੍ਹ ਲੰਕ ਕੋ ਨਿਸੰਕ ਹੋਏ ਨਾ ਦੇਖ ਸਕੇ, ਆਗਿਆ ਕੋ ਮਾਨ ਮਾਥੇ ਸੀਸ ਕੋ ਝੁਕਾਵਤੇ। ਬੜੇ ਬੜੇ ਜਰਵਾਣੇ, ਬੜੇ ਬੜੇ ਗਾਂਡੀਵ, ਬੜੇ ਬੜੇ ਧਨੁਸ਼ਧਾਰੀ ਮੇਰੀ ਆਗਿਆ ਨੂੰ ਮੰਨ ਕੇ ਮੈਨੂੰ ਮੱਥੇ ਟੇਕਦੇ ਸਨ, ਮੇਰੇ ਅੱਗੇ ਸਿਰ ਝੁਕਾਉਂਦੇ ਸਨ। ਸਾਤੋਂ ਪੌਰ ਬਾਹਰ ਵਿਛੌਨਾ ਬਿਨ ਠਾਂਡੇ ਰਹੇ। ਕਿਲੇ ਦੇ ਸੱਤਾਂ ਦਰਵਾਜ਼ਿਆਂ ਤੋਂ ਬਾਹਰ ਬਗੈਰ ਬਿਸਤਰੇ ਦੇ ਖਲੋਤੇ ਰਹਿੰਦੇ ਸਨ ਮੈਨੂੰ ਮਿਲਣ ਆਏ ਹੋਏ ਰਾਜੇ। ਨਿਆਰੋ ਨਿਆਰੋ ਆਪਣੋ ਜੁਹਾਰ ਪਹੁੰਚਾਵਤੇ, ਤੇ ਆਪਣੀਆਂ ਵੱਖਰੀਆਂ ਵੱਖਰੀਆਂ ਡੰਡੌਤਾਂ ਮੈਨੂੰ ਭੇਜਦੇ ਸੀ, ਕੋਈ ਦੋ ਹੱਥ ਜੋੜ ਕੇ, ਕੋਈ ਡੇਢ ਹੱਥ ਜੋੜ ਕੇ, ਕੋਈ ਅਸ਼ਟਾਂਗ ਇੱਕ ਲੱਤ ਗੋਡਿਆਂ ਉੱਤੇ ਰੱਖ ਕੇ, ਕੋਈ ਆਦਮੀ ਡੰਡੌਤ ਲੰਮਾ ਪੈ ਕੇ, ਕੋਈ ਆਦਮੀ ਕਿਸੇ ਤਰ੍ਹਾਂ, ਮੈਨੂੰ ਵੱਖਰੇ ਵੱਖਰੇ ਸਿਜਦੇ, ਵੱਖਰੀਆਂ ਵੱਖਰੀਆਂ ਡੰਡੌਤਾਂ ਭੇਜਦੇ ਸਨ। ਯਾਹੀ ਕੋ ਬੁਲਾਵਤੋ ਸੋ ਆਵਤੋ ਸਸੰਕ ਮਾਨ। ਜਿਹਨੂੰ ਮੈਂ ਸੱਦਦਾ ਸਾਂ ਪਈ ਆ ਜਾ, ਅੱਜ ਤੇਰੀ ਮੁਲਾਕਾਤ ਦੀ ਵਾਰੀ ਆ, ਉਹ ਹੀ ਆਉਂਦਾ ਸੀ। ਉਹ ਵੀ ਡਰਦਾ ਡਰਦਾ ਆਉਂਦਾ ਸੀ, ਪਰ ਪਤਾ ਨਹੀਂ ਜਾਂਦਿਆਂ ਰਾਵਣ ਨੇ ਕੀ ਕਰ ਸੁੱਟਣਾ। ਬਿਨਾਂ ਮੇਰੇ ਕਹੇ ਧਿਗ ਬੈਠਣੋ ਨਾ ਪਾਵਤੇ। ਤੇ ਜਿੰਨਾ ਚਿਰ ਮੈਂ ਆਖਦਾ ਨਹੀਂ ਸੀ ਨਾ ਸੱਦੇ ਹੋਏ ਨੂੰ ਭਈ ਬਹਿ ਜਾ, ਓਨਾ ਚਿਰ ਕਿਸੇ ਦੇ ਮਾਂ ਦੇ ਲਾਲ ਦੀ ਜੁਰਤ ਨਹੀਂ ਸੀ ਕਿ ਬਿਨਾਂ ਮੇਰੀ ਆਗਿਆ ਤੋਂ ਮੇਰੇ ਦਰਬਾਰ 'ਚੋਂ ਬਹਿ ਸਕੇ। ਵਾਹੀ ਗੜ੍ਹ ਲੰਕ ਕੋ, ਐਸੇ ਸੋਨੇ ਦੇ ਕਿਲੇ ਨੂੰ, ਰੀਛ ਬਾਨਰ ਲਪੇਟਤ ਹੈ, ਰਿੱਛ ਤੇ ਬਾਂਦਰ ਬਰਬਾਦ ਕਰ ਰਹੇ ਨੇ। ਸਭੀ ਦਿਨ ਏਕ ਸੇ ਨਾ ਦੇਖੇ ਮਨ ਭਾਵਤੇ। ਪਿਆਰਿਓ, ਸਾਰੇ ਦਿਨ ਇੱਕੋ ਜਿਹੇ ਨਹੀਂ ਰਹਿੰਦੇ। ਅੱਖਾਂ ਨੀਵੀਆਂ ਰਾਵਣ ਨੂੰ ਵੀ ਕਰਨੀਆਂ ਪੈ ਗਈਆਂ ਸਨ, ਰਾਵਣ ਨੂੰ ਵੀ ਝੁਰਨਾ ਪੈ ਗਿਆ ਸੀ। ਜਿਸ ਵੇਲੇ ਲੰਕਾ ਬਰਬਾਦ ਹੋ ਗਈ, ਰਾਮਚੰਦਰ ਦਾ ਹੋਰ ਡੰਕਾ ਵੱਜ ਗਿਆ, ਲਵ ਕੁਸ਼ ਨੇ ਦੋ ਸ਼ਹਿਰ ਵਸਾ ਲਏ, ਉਹ ਬੜੇ ਘੁੱਗ ਵਸੇ। ਤੇ ਬਚਿੱਤਰ ਨਾਟਕ ਦਾ ਫਰਮਾਨ ਹੈ ਪਈ, ਬਹੁਤ ਸਮੇਂ ਤਿਨ ਰਾਜ ਕਮਾਇਓ। ਬੜਾ ਚਿਰ ਰਾਜ ਕੀਤਾ ਲਵ ਔਰ ਕੁਸ਼ੂ ਨੇ। ਆਖਰ ਮੌਤ ਨੇ ਉਹਨਾਂ ਨੂੰ ਵੀ ਆਪਣਾ ਗਰਾਸ ਬਣਾ ਲਿਆ, ਮੌਤ ਨੇ ਉਹਨਾਂ ਨੂੰ ਵੀ ਹੜੱਪ ਕਰ ਲਿਆ, ਉਹ ਵੀ ਚਲੇ ਗਏ, ਉਹ ਵੀ ਕੂਚ ਕਰ ਗਏ। ਧੰਨ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਗਰੀਬ ਨਵਾਜ ਹੁਕਮ ਦਿੰਦੇ ਨੇ, ਓ ਰਹਿਣ ਨ ਪਾਵੇਂ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨਿ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਬਾਦਸ਼ਾਹ ਸ਼ਾਹ ਵਾਪਾਰੀ ਮਰਨਾ, ਜੋ ਦੀਸੈ ਸੋ ਕਾਲੈ ਖਰਨਾ। ਜਿਹੜੀ ਚੀਜ਼ ਵੇਖਣ ਵਿੱਚ ਆ ਰਹੀ ਹੈ ਨਾ, ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਭਾਵੇਂ ਪਹਾੜ ਹੈ, ਭਾਵੇਂ ਕਿਲ੍ਹਾ ਹੈ, ਭਾਵੇਂ ਦਰਖਤ ਹੈ, ਭਾਵੇਂ ਅਸਮਾਨ ਹੈ, ਭਾਵੇਂ ਦਰਿਆ ਹੈ, ਭਾਵੇਂ ਸ਼ਹਿਰ ਹੈ, ਜਿਹੜੀ ਚੀਜ਼ ਅੱਖਾਂ ਨਾਲ ਦਿਸਦੀ ਹੈ ਨਾ, ਉਸ ਨੇ ਫਨਾ ਫਿੱਲਾ ਹੋ ਹੀ ਜਾਣਾ, ਉਸ ਨੇ ਬਰਬਾਦ ਹੋ ਹੀ ਜਾਣਾ। ਉਹਦੇ ਕਾਇਮ ਰਹਿਣ ਦੀ ਕੋਈ ਆਸ ਨਹੀਂ ਰੱਖਣੀ ਚਾਹੀਦੀ। ਅਗਰ ਕਾਇਮ ਰਹਿਣ ਵਾਲੀ ਕੋਈ ਚੀਜ਼ ਹੈ ਤੇ ਕੇਵਲ ਇੱਕ ਸਤਨਾਮ ਵਾਹਿਗੁਰੂ।